ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜੀਤ ਸਿੰਘ ਹੈ। ਪਿਛਲੇ 4 ਸਾਲ ਤੋਂ ਮੈਂ ਮਾਈ ਲਾਈਫਸਟਾਈਲ ਦੇ ਨਾਲ ਕੰਮ ਕਰ ਰਿਹਾ। ਸਾਡੇ ਕੋਲੇ ਬਹੁਤ ਸਾਰੇ ਇਦਾਂ ਦੇ ਪ੍ਰੋਡਕਟ ਆਉਂਦੇ ਜਿਹਨੂੰ ਵਰਤ ਕੇ ਆਪਾਂ ਸਿਹਤ ਨੂੰ ਫਿੱਟ ਰੱਖ ਸਕਦੇ ਹਾਂ, ਤੇ ਸੇਮ ਅਸੀਂ ਉਹੀ ਕੁਝ ਪ੍ਰੋਡਕਟ ਇੱਥੇ ਮਾਤਾ ਜੀ ਨੂੰ ਨਥਾਣਾ ਪਿੰਡ ਦੇ ਵਿੱਚ ਦਿੱਤੇ ਸੀਗੇ। ਇਹਨਾਂ ਨੂੰ ਪਹਿਲਾਂ ਕੀ ਤਕਲੀਫ ਸੀ ਤੇ ਹੁਣ ਇਹ ਕਿੰਨਾ ਕੁ ਠੀਕ ਨੇ, ਆਪਾਂ ਇਹਨਾਂ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਅੱਛਾ, ਤੁਸੀਂ ਸਾਡੇ ਪ੍ਰੋਡਕਟ ਵਰਤੇ, ਤੁਹਾਨੂੰ ਕੀ ਤਕਲੀਫ ਸੀ, ਤੁਸੀਂ ਕਿਉਂ ਵਰਤੇ?
ਢੂਹੀ ਦੁਖਦੀ ਸੀ, ਦਰਦ ਬਹੁਤ ਹੁੰਦਾ ਢੂਹੀ 'ਚ ਜੀ।
ਅੱਛਾ, ਢੂਹੀ ਦਾ ਕਰਕੇ।
ਉਹਦੇ ਨਾਲ ਕੰਮ ਨਹੀਂ ਸੀ ਹੁੰਦਾ, ਸਾਰਾ ਲੱਤ ਚੀਸਾਂ ਪੈਂਦੀਆਂ ਸੀ, ਬੈਠਾ ਨਹੀਂ ਸੀ ਜਾਂਦਾ।
ਅੱਛਾ ਜੀ, ਮਤਲਬ ਘਰ ਦਾ ਕੰਮ ਸੁੱਥੋਂ ਹੁੰਦਾ ਨਹੀਂ ਸੀ?
ਨਹੀਂ ਜੀ, ਹੁੰਦਾ ਨਹੀਂ ਸੀ।
ਤੁਸੀਂ ਡਾਕਟਰਾਂ ਤੋਂ ਵੀ ਬਹੁਤ ਦਵਾਈਆਂ ਲਿੱਤੀਆਂ?
ਹਾਂ। ਬਹੁਤ ਡਾਕਟਰ ਦਵਾਈਆਂ ਤੇ ਉਹਨਾਂ ਨੇ ਬਸ ਅਖੀਰ ਇਹ ਕਿਤੇ ਆਪਰੇਸ਼ਨ ਹੋਊਗਾ ਜੀ ਬਸ।
ਅੱਛਾ, ਚਲੋ ਇਹ ਤੁਹਾਡੇ ਬੇਟਾ ਜੀ ਹੈ ਗੁਰਵਿੰਦਰ ਜੀ, ਇਹ ਤੁਹਾਨੂੰ ਦਵਾਈ ਦਵਾ ਕੇ ਲਿਆਉਂਦੇ ਤੁਸੀਂ ਇਹਨਾਂ ਨੂੰ?
ਹਾਂਜੀ।
ਤੁਸੀਂ ਬਹੁਤ ਹਸਪਤਾਲਾਂ 'ਚ ਦਵਾਈ ਦਵਾਈ ਜੀ?
ਹਾਂਜੀ, ਬਹੁਤ ਬਠਿੰਡੇ ਵੀ ਤਿੰਨ ਚਾਰ ਵਾਰ ਦੇ ਕੇ, ਉਹਤੋਂ ਬਾਅਦ ਆਦੇਸ਼ ਮਿਲ ਕੇ ਦਵਾਈ ਦਿੱਤੀ। ਉਹਨਾਂ ਨੇ ਇੱਕ ਗੱਲ ਆਖੀ ਬਸ ਵੀ ਆਪਰੇਸ਼ਨ ਆ। ਉਹਨਾਂ ਨੇ ਮੰਨ ਕੇ ਤਿੰਨ ਹੇਠਾਂ ਬਹਿ ਚੁੱਕੇ ਸੀ। ਵੀ ਉਹ ਕੋਈ ਇਲਾਜ ਨਹੀਂ ਆ। ਅਸੀਂ ਪੁੱਛੇ ਵੀ ਆਪਰੇਸ਼ਨ ਕਰਾ ਲਈਏ, ਕਹਿੰਦੇ ਕੋਈ ਗਾਰੰਟੀ ਨਹੀਂ ਗੀ। ਫਿਰ ਅਸੀਂ ਡਰ ਗਏ ਵੀ ਗਾਰੰਟੀ ਤਾਂ ਹੈ ਨਹੀਂ ਕੋਈ। ਫਿਰ ਮੰਮਾ ਬਸ ਘਰੇ ਸੀ। ਫਿਰ ਸਾਨੂੰ ਪ੍ਰੋਡਕਟ ਜਾਣਕਾਰੀ ਦਿੱਤੀ, ਅਸੀਂ ਇਹ ਵਰਤਣਾ ਸ਼ੁਰੂ ਕੀਤਾ 95 ਸਪਿਨੋ ਗੋਲਡ ਤੇ ਆਪਣਾ ਚੈਂਪੀਅਨ ਚੈਂਪੀਅਨ ਤੇਲ। ਇਸ ਤੋਂ ਬਾਅਦ, ਜੂਸ ਤੋਂ ਬਾਅਦ ਮੰਮਾ ਮੇਰੇ 2 ਹਫ਼ਤਿਆਂ ਬਾਅਦ ਉੱਠ ਕੇ ਮੰਜੇ ਤੋਂ ਸਾਰਾ ਘਰ ਦਾ ਕੰਮ ਕਰਨ ਲੱਗ ਗਏ, ਜਿਹੜੇ ਪਹਿਲਾਂ ਮੰਜੇ ਤੇ ਪਏ ਸੀ।
ਮੰਜੇ ਤੇ ਪਏ ਸੀ।
ਹਾਂਜੀ।
ਤੇ ਯਾਨੀ ਕਿ 2 ਹਫ਼ਤਿਆਂ ਬਾਅਦ ਇਹਨਾਂ ਨੂੰ ਇੰਨਾ ਫਰਕ ਪੈ ਗਿਆ, ਤੁਸੀਂ ਕੰਮ ਕਰਨ ਲੱਗ ਗਏ ਜੀ ਘਰ ਦਾ?
ਹਾਂਜੀ।
ਤੇ ਫਿਰ ਤੁਸੀਂ ਕਿੰਨਾ ਚਿਰ ਇਹਨੂੰ ਲਗਾਤਾਰ ਵਰਤਿਆ ਜੀ?
4 ਮਹੀਨੇ ਵਰਤਿਆ ਸੀ ਲਗਾਤਾਰ।
ਅੱਛਾ, 4 ਮਹੀਨੇ ਲਗਾਤਾਰ ਤੁਸੀਂ ਇਹਨੂੰ ਵਰਤਣ ਤੋਂ ਉਦੋਂ ਬਾਅਦ ਹੁਣ ਤੁਹਾਨੂੰ ਬੰਦ ਕਰਨ ਨੂੰ ਕਿੰਨਾ ਚਿਰ ਹੋ ਗਿਆ?
ਹੁਣ ਸਾਨੂੰ 8 ਮਹੀਨੇ ਹੋ ਗਏ ਬੰਦ ਕਰਨ ਨੂੰ।
ਅੱਛਾ, 8 ਮਹੀਨੇ ਬੰਦ ਕਰਨ ਨੂੰ ਵੀ ਹੋ ਗਏ।
ਹਾਂਜੀ।
ਤੇ ਗੁਰਵਿੰਦਰ, ਜਦੋਂ ਡਾਕਟਰ ਨੇ ਕਿਹਾ ਸੀ ਸਾਡੀ ਕੋਈ ਗਾਰੰਟੀ ਨਹੀਂ, ਤੁਸੀਂ ਆਪਰੇਸ਼ਨ ਕਰਾਉਣਾ ਹੈ, ਨਹੀਂ ਕਰਾਉਣਾ ਤੁਹਾਡੀ ਮਰਜ਼ੀ, ਕਿੰਨਾ ਖਰਚਾ ਕਿਹਾ ਸੀ ਉਹਨਾਂ ਨੇ?
ਉਹਨਾਂ ਨੇ 2.5 ਤੋਂ 3 ਲੱਖ ਰੁਪਏ ਆਖਿਆ ਸੀ।
ਤੇ ਤੁਸੀਂ ਕਰਾਉਣ ਨੂੰ ਤਿਆਰ ਸੀਗੇ ਉਹ?
ਹਾਂਜੀ, ਇਹ ਕਰਾਉਣ ਜਮਾਂ ਬਿਲਕੁਲ ਤਿਆਰ ਸੀ।
ਕਿਉਂਕਿ ਤੁਸੀਂ ਦੱਸ ਰਹੇ ਸੀ ਵੀ ਉੱਠੀ ਦਾ ਵੀ ਨਹੀਂ ਸੀ ਮਾਤਾ ਤੋਂ, ਤੁਰੀ ਦਾ ਵੀ ਨਹੀਂ ਸੀਗਾ।
ਹਾਂਜੀ।
ਫਿਰ 4 ਮਹੀਨੇ ਇਹ ਵਰਤ ਕੇ ਹੁਣ ਤੁਸੀਂ ਜਮਾਂ ਠੀਕ ਹੋ ਜੀ ਪ੍ਰੋਪਰ?
ਜਮਾਂ ਠੀਕ ਆ ਜੀ।
ਜਿਹੜੇ ਆਪਰੇਸ਼ਨ ਕਰਾਉਣ ਵਾਸਤੇ ਤਿਆਰ ਸੀ।
ਹਾਂਜੀ।
ਤਾਂ ਦੋਸਤੋ, ਜਿਵੇਂ ਆਪਾਂ ਇਹਨਾਂ ਤੋਂ ਆਪਾਂ ਨੂੰ ਪਤਾ ਲੱਗਿਆ ਕਿ ਇਹ ਆਪਰੇਸ਼ਨ ਕਰਾਉਣ ਨੂੰ ਤਿਆਰ ਸੀ ਤੇ 2.5 ਤੋਂ 3 ਲੱਖ ਰੁਪਏ ਉਹਨਾਂ ਦਾ ਖਰਚਾ ਵੀ ਆਉਣਾ ਸੀ, ਬਟ ਮਾਤਾ ਜੀ ਨੇ ਆਪਣੇ ਤਿੰਨ ਪ੍ਰੋਡਕਟ ਜਿਹੜੇ ਹੈਗੇ ਇਹ ਵਰਤੇ, 95 ਸਪਿਰੁਲੀਨਾ ਗੋਲਡ ਤੇ ਚੰਪੀ ਚੈਂਪੀਅਨ। 12 ਦਿਨਾਂ ਬਾਅਦ, ਕਹਿੰਦੇ 2 ਹਫ਼ਤਿਆਂ ਬਾਅਦ ਇਹ ਉੱਠ ਕੇ ਘਰ ਦਾ ਕੰਮ ਕਰਨ ਲੱਗ ਗਏ ਸੀ ਤੇ ਅੱਜ ਬਿਲਕੁਲ ਠੀਕ ਹੈ, ਆਪਣੇ ਸਾਹਮਣੇ ਹੈ। 7-8 ਮਹੀਨੇ ਇਹਨਾਂ ਨੂੰ ਆਹ ਪ੍ਰੋਡਕਟ ਬੰਦ ਕਰਿਆ।